ਗੁਰਗਿਆਂ ਵਿਚਾਲੇ ਮੁੱਠਭੇੜ ਹੋਈ ਹੈ। ਮੁਲਜ਼ਮਾਂ ਨੂੰ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ, ਜਿੱਥੇ ਕਿ ਹਥਿਆਰ ਰਿਕਵਰੀ ਕੀਤੇ ਜਾਣੇ ਸਨ, ਪਰ ਮੁਲਜ਼ਮਾਂ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿੱਥੇ ਕਿ ਪੁਲਿਸ ਦੇ ਵੱਲੋਂ ਵੀ ਫਿਰ ਜਵਾਬੀ ਫਾਇਰਿੰਗ ਕੀਤੀ ਗਈ। ਦੋਹਾਂ ਪਾਸਿਓਂ ਜੰਮ ਕੇ ਫਾਇਰਿੰਗ ਹੋਈ। ਦੋਹਾਂ ਤੇ ਪਹਿਲਾਂ ਤੋਂ ਸੋਲਾਂ ਪਰਚੇ ਨੇ ਜਿਹੜਾ ਕਿ ਕਰੀਬ ਦਰਜ ਨੇ। ਰੰਗਦਾਰੀ, ਲੁੱਟ, ਕਤਲ ਅਤੇ ਕਈ ਇਲਜ਼ਾਮਾਂ ਦੇ ਵਿੱਚ ਇਹ ਪਰਚੇ ਦਰਜ ਨੇ। ਕਈ ਸਾਲ ਜੇਲ੍ਹ ਕੱਟ ਕੇ ਆਏ ਨੇ ਦੋਵੇਂ ਮੁਲਜ਼ਮ। ਸੋ ਐਨਡੀਪੀਐਸ ਐਕਟ ਤਹਿਤ ਵੀ ਕਈ ਮਾਮਲੇ ਇਹਨਾਂ ਮੁਲਜ਼ਮਾਂ ਤੇ ਦਰਜ ਨੇ। ਤੇ jalandhar ਦੇ ਵਿੱਚ ਵੱਡਾ ਐਨਕਾਊਂਟਰ ਹੋਇਆ। ਸੋ ਵੱਡੇ ਐਨਕਾਊਂਟਰ ਦੇ ਵਿੱਚ ਜਿਹੜੇ ਕਿ lawrence ਗੈਂਗ ਦੇ ਗੁਰਗਿਆਂ ਵਿਚਾਲੇ ਤੇ ਪੁਲਿਸ ਵਿਚਾਲੇ ਇਹ ਐਨਕਾਊਂਟਰ ਹੋਇਆ, ਜਿੱਥੇ ਕਿ ਪੁਲਿਸ ਦੇ ਵੱਲੋਂ ਦੋਵਾਂ ਦਾ ਐਨਕਾਊਂਟਰ ਕੀਤਾ ਗਿਆ। ਮੁਲਜ਼ਮਾਂ ਨੂੰ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ, ਜਿੱਥੇ ਕਿ ਮੁਲਜ਼ਮਾਂ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਤੇ ਉਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ। ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਤਿੰਨ ਹਥਿਆਰ, ਤਿੰਨ ਪਿਸਤੌਲ ਅਤੇ ਕਈ ਕਾਰਤੂਸ ਇਹਨਾਂ ਬਦਮਾਸ਼ਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਕਈ ਸਾਰੇ ਸੋਲਾਂ ਤੋਂ ਵੱਧ ਜਿਹੜੇ ਕਿ ਮਾਮਲੇ ਨੇ ਇਹਨਾਂ ਮੁਲਜ਼ਮਾਂ ਤੇ ਦਰਜ ਨੇ। ਪੁਲਿਸ ਤੇ gangster ਇਹਨਾਂ lawrence ਗੈਂਗ ਦੇ ਗੁਰਗਿਆਂ ਦੇ ਵਿਚਾਲੇ ਜ਼ਬਰਦਸਤ ਮੁੱਠਭੇੜ ਹੋਈ। ਤਾਬੜਤੋੜ ਦੋ ਇੱਕ ਦੂਜੇ ਉੱਤੇ ਫਾਇਰਿੰਗ ਕੀਤੀ ਗਈ। ਸੋ ਮੁਲਜ਼ਮਾਂ ਨੇ ਪੁਲਿਸ ਤੇ ਗੋਲੀ ਚਲਾਈ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ। ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜੇ ਕਿ ਜ਼ਖਮੀ ਹੋਏ ਨੇ ਇਹ gangster ਤੇ lawrence bishnoi ਦੇ ਗੁਰਗੇ ਦੱਸੇ ਜਾ ਰਹੇ ਨੇ, ਜਿਹੜੇ ਕਿ ਕਈ ਸਾਲ ਜੇਲ੍ਹ ਕੱਟ ਕੇ ਵੀ ਆ ਚੁੱਕੇ ਨੇ ਬਾਹਰ। ਕਈ ਸਾਰੇ ਮਾਮਲੇ ਇਹਨਾਂ ਤੇ ਦਰਜ ਨੇ, ਕਤਲ, ਚੋਰੀ, ਰੰਗਦਾਰੀ ਵਰਗੇ ਜਿਹੜੇ ਕਿ ਮਾਮਲੇ ਨੇ ਤੇ ਇਸ ਤੋਂ ਇਲਾਵਾ ਐਨਡੀਪੀਐਸ ਐਕਟ ਤਹਿਤ ਵੀ ਕਈ ਸਾਰੇ ਜਿਹੜੇ ਕਿ ਉਹ ਜਿਹੜੇ ਕਿ ਮਾਮਲੇ ਇਹਨਾਂ ਤੇ ਦਰਜ ਨੇ। ਸੋ ਇਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ jalandhar ਤੋਂ। ਸੁਣ ਰਹੇ ਨਰਿੰਦਰ, ਜਿਹੜਾ ਕਿ ਮੁਲਜ਼ਮ ਮੁਲਜ਼ਮ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ, ਜ਼ਬਰਦਸਤ ਮੁੱਠਭੇੜ ਹੋਈ ਹੈ, ਜ਼ਬਰਦਸਤ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਕੀ ਕੁਝ ਮਾਮਲਾ ਸੀ, ਕਿੱਥੋਂ ਪੁਲਿਸ ਨੂੰ ਸੂਚਨਾ ਮਿਲੀ ਸੀ, ਕਿਵੇਂ ਇਹ ਵਾਪਰਿਆ?
ਹਾਂ ਬਿਲਕੁਲ, ਦੇਖੋ ਕਿ ਗੱਲ ਕਰੀਏ ਤਾਂ jalandhar police ਨੂੰ ਜਿਹੜਾ ਵਾ ਅੱਜ ਜਿਹੜੇ ਨੇ ਇਹ ਇਹ ਜਿਹੜੇ ਨੇ ਇਹਨਾਂ ਦੀ ਜਿਹੜਾ bishnoi ਗੈਂਗ ਦੇ ਨਾਲ ਸੰਬੰਧ ਸੀ, ਜਿਹੜੇ ਅੱਜ ਜਿਹੜੇ ਦੋ ਸਾਥੀ ਜਿਹੜੇ ਨੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਵਾ। ਲੇਕਿਨ ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਲਿਸ ਵੱਲੋਂ ਇਹ ਪਹਿਲਾਂ ਹੀ ਗ੍ਰਿਫਤਾਰ ਕੀਤੇ ਗਏ ਸੀ ਔਰ ਅੱਜ ਜਿਹੜਾ ਵਾ ਪੁਲਿਸ ਇਹਨਾਂ ਨੂੰ ਇਹਨਾਂ ਦੀ ਨਿਸ਼ਾਨਦੇਹੀ ਤੋਂ ਉੱਥੋਂ ਹਥਿਆਰ ਬਰਾਮਦ ਕਰਨ ਗਈ ਸੀ ਕਿ ਜਿਹੜੇ ਵੈਪਨ ਰਿਕਵਰ ਹੋਏ ਨੇ, ਉੱਥੇ ਜਿਹੜਾ ਵਾ ਇਹਨਾਂ ਵੱਲੋਂ ਪੁਲਿਸ ਉੱਤੇ ਜਿਹੜੀ ਆ ਗੋਲੀ ਚਲਾਈ ਜਾਂਦੀ ਹੈ, ਜਿਹਦੇ ਕਿ ਚਾਰ ਰਾਉਂਡ ਜਿਹੜੇ ਚਾਰ ਮਤਲਬ ਕਿ ਜਿਹੜੇ ਫਾਇਰ ਇਹਨਾਂ ਦੇ ਨੂੰ ਜਿਹੜੇ ਨੇ ਪੁਲਿਸ ਉੱਤੇ ਕੀਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਜਵਾਬੀ ਪੁਲਿਸ ਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਜਿਹੜਾ ਫਾਇਰ ਕੀਤਾ ਜਾਂਦਾ, ਜਿਹੜਾ ਕਿ bishnoi ਗੈਂਗ ਦੇ ਇੱਕ ਗੁਰਗੇ ਨੂੰ ਗੋਲੀ ਲੱਗਦੀ ਹੈ ਲੱਤ ਦੇ ਉੱਤੇ, ਜਿਸ ਨੂੰ ਕਿ jalandhar ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਵਾ। ਕਿਉਂਕਿ ਇਹ ਪਹਿਲਾਂ ਹੀ ਗ੍ਰਿਫਤਾਰ ਕੀਤੇ ਗਏ ਸੀ, ਇਹਨਾਂ ਨੂੰ jalandhar police ਨੇ ਪਹਿਲਾਂ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਕੋਲ ਪੁੱਛਗਿੱਛ ਕੀਤੀ ਗਈ ਸੀ ਤੇ ਪੁੱਛਗਿੱਛ ਦੇ ਦਰਮਿਆਨ ਪਤਾ ਇਹਨਾਂ ਨੇ ਦੱਸਿਆ ਸੀ ਕਿ ਕੁਝ ਹਥਿਆਰ ਜਿਹੜੇ ਨੇ ਇਹਨਾਂ ਨੇ ਪਰਾਗਪੁਰ ਦੇ ਪਿੰਡ ਨੰਗਲ ਕਰਾਰਕਾ ਉੱਥੇ ਜਿਹੜੇ ਨੇ ਛੁਪਾਏ ਹੋਏ ਨੇ।
ਜੀ
ਤੇ ਜਦੋਂ ਪੁਲਿਸ ਉਹਨਾਂ ਨੂੰ ਉੱਥੋਂ ਰਿਕਵਰ ਕਰਨ ਜਾਂਦੀ ਹੈ ਤਾਂ ਉਸ ਤੋਂ ਉੱਥੋਂ ਰਿਕਵਰ ਕਰਨ ਦੇ ਸਮੇਂ ਜਿਹੜੇ ਨੇ ਇਹ ਜਿਹੜੇ gangster ਜਿਹੜੇ ਗੁਰਗੇ ਹੈਗੇ ਨੇ bishnoi ਗੈਂਗ ਦੇ, ਇਹ ਪੁਲਿਸ ਉੱਤੇ ਜਿਹੜਾ ਵਾ ਫਾਇਰ ਕਰਨੇ ਸ਼ੁਰੂ ਕਰ ਦਿੰਦੇ ਨੇ। ਜਿਸ ਤੋਂ ਬਾਅਦ ਉੱਥੋਂ ਜਿਹੜਾ ਪੁਲਿਸ ਨੇ ਤਿੰਨ ਜਿਹੜੀਆਂ ਨੇ ਇਹਨਾਂ ਕੋਲੋਂ ਜਿਹੜੀਆਂ ਰਿਵਾਲਵਰ ਬਰਾਮਦ ਕੀਤੇ ਗਏ, ਜਿਹਦੇ ਵਿੱਚ ਇੱਕ ਜਰਮਨ ਮੇਡ ਦਾ, ਇੱਕ ਚਾਈਨਾ ਮੇਡ ਦਾ ਵਾ ਤੇ ਇੱਕ ਜਿਹੜਾ ਵਾ ਆਪਣਾ ਇੰਡੀਅਨ ਮੇਡ ਹੈਗਾ ਵਾ। ਤਿੰਨ ਜਿਹੜੇ ਨੇ ਬਰਾਮਦ, ਕੁਝ ਗੋਲੀ ਸਿੱਕਾ ਵੀ ਜਿਹੜਾ ਉਹਨਾਂ ਵੱਲੋਂ ਬਰਾਮਦ ਕੀਤਾ ਗਿਆ ਵਾ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਗੱਲ ਕਰੀਏ ਤੇ ਇਹਨਾਂ ਦੇ ਉੱਤੇ ਸੋਲਾਂ ਜਿਹੜੇ ਨੇ ਪਰਚੇ ਜਿਹੜੇ ਨੇ ਦਰਜ ਕੀਤੇ ਹੋਏ ਨੇ, ਜਿਹਦੇ ਵਿੱਚ ਕਿ ਮਰਡਰ ਦਾ ਕੇਸ ਹੈਗਾ ਇਹ ਦੇ ਹੈਗੇ ਨੇ, ਫਿਰ ਐਨਡੀਪੀਐਸ ਦੀ ਹੈਗੀ ਹੈ, ਯਾਨੀ ਕਿ ਨਸ਼ਾ ਨਸ਼ਾ ਦੇ ਇਹਨਾਂ ਦੇ ਮਾਮਲੇ ਦਰਜ ਕੀਤੇ ਗਏ ਨੇ। ਫਿਰ ਉਸ ਤੋਂ ਬਾਅਦ ਆਪਣਾ ਕਤਲ ਦੇ ਮਾਮਲੇ ਇਹਨਾਂ ਤੇ ਦਰਜ ਕੀਤੇ ਗਏ ਨੇ, ਫਰੋਤੀ ਦੇ ਮਾਮਲੇ ਦਰਜ ਕੀਤੇ ਗਏ ਨੇ।
ਜੀ।
ਇਸ ਤਰ੍ਹਾਂ ਅਗਰ ਗੱਲ ਕਰੀਏ ਤੇ ਸੋਲਾਂ ਇਹਨਾਂ।
Jalandhar ਦੇ ਵਿੱਚ ਵੱਡਾ ਐਨਕਾਊਂਟਰ ਹੋਇਆ, ਜਿੱਥੇ ਕਿ ਦੋ ਮੁਲਜ਼ਮ ਨੇ ਜਿਹੜੇ ਕਿ ਪੁਲਿਸ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕੀਤੇ ਗਏ ਸਨ। ਪੁਲਿਸ ਉਹਨਾਂ ਤੋਂ ਹਥਿਆਰ ਰਿਕਵਰ ਕਰਨ ਦੇ ਲਈ ਜਿਹੜੇ ਉਹਨਾਂ ਨੂੰ ਲੈ ਕੇ ਗਈ ਸੀ ਤੇ ਜਦੋਂ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ ਤਾਂ ਉਸ ਜਗ੍ਹਾ ਤੇ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੁਲਿਸ ਤੇ ਹੀ ਫਾਇਰਿੰਗ ਕੀਤੀ ਗਈ। ਸੋ ਪੁਲਿਸ ਤੇ ਗੋਲੀ ਚਲਾਈ ਗਈ। ਉਸ ਤੋਂ ਬਾਅਦ ਜਦੋਂ ਕਿ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਸੀ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਸੋ ਜ਼ਬਰਦਸਤ ਐਨਕਾਊਂਟਰ ਹੋਇਆ, ਜਿੱਥੇ ਕਿ lawrence bishnoi ਦੇ ਗੈਂਗ ਦੇ ਜਿਹੜੇ ਕਿ ਗੁਰਗੇ ਸਨ, ਇਹ ਦੋ ਗੁਰਗੇ ਜਿਹੜੇ ਕਿ ਅਤੇ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਹਥਿਆਰ ਰਿਕਵਰ ਕਰਨ ਦੇ ਲਈ ਪੁਲਿਸ ਇਹਨਾਂ ਨੂੰ ਲੈ ਕੇ ਗਈ ਸੀ jalandhar ਦੇ ਵਿੱਚ, ਜਿੱਥੇ ਕਿ ਮੁਲਜ਼ਮਾਂ ਨੇ ਗੋਲੀਬਾਰੀ ਕੀਤੀ ਪੁਲਿਸ ਤੇ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਗੋਲੀਬਾਰੀ ਕੀਤੀ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਨਾਂ ਨੂੰ ਢੇਰ ਕਰ ਦਿੱਤਾ। ਦੱਸ ਦਈਏ ਕਿ ਇੱਕ ਮੁਲਜ਼ਮ ਦੇ ਜਿਹੜੇ ਕਿ ਪੈਰ ਤੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਨੇ। ਪੁਲਿਸ ਤੇ lawrence ਗੈਂਗ ਦੇ ਗੁਰਗਿਆਂ ਵਿਚਾਲੇ ਇਹ ਮੁੱਠਭੇੜ ਹੋਈ ਹੈ। ਦੱਸ ਦਈਏ ਕਿ ਬੇਹੱਦ ਖੁੰਖਾਰ ਜਿਹੜੇ ਕਿ ਇਹ ਅਪਰਾਧੀ ਸਨ, ਇਹਨਾਂ ਤੇ ਕਈ ਸਾਰੇ ਮਾਮਲੇ ਜਿਹੜੇ ਕਿ ਪਹਿਲਾਂ ਤੋਂ ਹੀ ਦਰਜ ਸਨ। ਸੋਲਾਂ ਪਰਚੇ ਨੇ ਜਿਹੜੇ ਕਿ ਇਹਨਾਂ ਤੇ ਕਤਲ, ਲੁੱਟ, ਰੰਗਦਾਰੀ ਸਣੇ ਕਈ ਇਲਜ਼ਾਮਾਂ ਦੇ ਵਿੱਚ ਜਿਹੜੇ ਕਿ ਪਰਚੇ ਇਹਨਾਂ ਤੇ ਦਰਜ ਸਨ ਤੇ ਕਈ ਸਾਲ ਜੇਲ੍ਹ ਕੱਟ ਕੇ ਵੀ ਇਹ ਦੋਵੇਂ ਮੁਲਜ਼ਮ ਆਏ ਸਨ। ਸੋ ਫਿਲਹਾਲ ਅਸਲਾ ਐਕਟ ਅਤੇ ਐਨਡੀਪੀਐਸ ਐਕਟ ਤਹਿਤ ਵੀ ਕਈ ਸਾਰੇ ਮਾਮਲੇ ਜਿਹੜੇ ਕਿ ਦਰਜ ਸਨ। ਸੋ ਬੇਹੱਦ ਖੁੰਖਾਰ ਜਿਹੜੇ ਕਿ ਇਹ ਅਪਰਾਧੀ ਸਨ। lawrence ਗੈਂਗ ਦੇ ਗੁਰਗਿਆਂ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਅਤੇ ਗੁਰਗਿਆਂ ਵਿਚਾਲੇ ਇਹ ਮੁੱਠਭੇੜ, ਜਿੱਥੇ ਕਿ ਗੁਰਗਿਆਂ ਨੇ ਜਦੋਂ ਕਿ ਫਾਇਰਿੰਗ ਕੀਤੀ ਤਾਂ ਉਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਇੱਕ gangster ਦੇ ਜਿਹੜੇ ਕਿ ਗੋਲੀ ਲੱਗੀ ਪੈਰ ਤੇ, ਜਿੱਥੇ ਜਿਹੜੇ ਕਿ ਦੋਵਾਂ ਨੂੰ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਤੇ ਤਿੰਨ ਪੁਲਿਸ ਪਿਸਤੌਲ ਅਤੇ ਕਈ ਸਾਰੇ ਕਾਰਤੂਸ ਨੇ ਇਹਨਾਂ ਕੋਲ ਜਿਹੜਾ ਕਿ ਉਹ ਬਰਾਮਦ ਹੋਏ ਨੇ। ਸੋ ਫਿਲਹਾਲ ਜਿਹੜੇ ਕਿ ਪੁਲਿਸ ਦੇ ਗ੍ਰਿਫਤ ਦੇ ਵਿੱਚ ਨੇ ਇਹ ਦੋਵੇਂ ਮੁਲਜ਼ਮ, lawrence ਗੈਂਗ ਦੇ ਨਾਲ ਸੰਬੰਧਿਤ ਨੇ ਇਹ ਦੋਵੇਂ ਗੁਰਗੇ, ਜਿਨ੍ਹਾਂ ਕਿ ਜਿਹੜੇ ਕਿ ਪੁਲਿਸ ਦੇ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ। ਸੋ ਦੋਹਾਂ ਤੇ ਪਹਿਲਾਂ ਤੋਂ ਹੀ ਕਈ ਸਾਰੇ ਕੇਸ ਨੇ ਜਿਹੜੇ ਕਿ ਉਹ ਦਰਜ ਸਨ, ਕਈ ਸਾਰੇ ਪਰਚੇ ਜਿਹੜੇ ਕਿ ਕਤਲ, ਲੁੱਟ, ਰੰਗਦਾਰੀ ਸਣੇ ਬਹੁਤ ਸਾਰੇ ਇਲਜ਼ਾਮਾਂ ਦੇ ਪਰਚੇ ਇਹਨਾਂ ਤੇ ਦਰਜ ਸਨ, ਜੋ ਕਿ ਹੁਣ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕੇ ਆ ਚੁੱਕੇ ਨੇ। ਦੱਸ ਦਈਏ ਕਿ ਹਥਿਆਰ ਰਿਕਵਰੀ ਦੇ ਲਈ ਪੁਲਿਸ ਇਹਨਾਂ ਨੂੰ ਲੈ ਕੇ ਗਈ ਸੀ, ਜਿੱਥੇ ਕਿ ਉਹਨਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਸੀ। ਉਸ ਤੋਂ ਬਾਅਦ ਜਵਾਬੀ ਫਾਇਰਿੰਗ ਦੇ ਵਿੱਚ ਉਹ ਜ਼ਖਮੀ ਹੋ ਗਏ।
ਸੋ ਮੁਲਜ਼ਮਾਂ ਨੂੰ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ, ਜਿੱਥੇ ਕਿ ਗੁਰਗਿਆਂ ਦੇ ਵੱਲੋਂ ਜਿੱਥੇ ਕਿ ਗੋਲੀਬਾਰੀ ਕੀਤੀ ਗਈ, ਪੁਲਿਸ ਤੇ ਗੋਲੀ ਚਲਾਈ ਗਈ। ਉਸ ਤੋਂ ਬਾਅਦ ਜਵਾਬੀ ਫਾਇਰਿੰਗ ਕੀਤੀ ਪੁਲਿਸ ਨੇ ਵੀ। ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਦੋਵੇਂ ਗੁਰਗੇ ਨੇ ਜਿਹੜੇ ਕਿ ਜ਼ਖਮੀ ਹੋਏ ਨੇ। ਇੱਕ ਦੇ ਲੱਤ ਤੇ ਗੋਲੀ ਲੱਗੀ ਹੈ, ਜੋ ਕਿ ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ। ਦੱਸਦੇ ਕਿ jalandhar commissionerate police ਨੂੰ ਤੇ ਕੀ ਸਫਲਤਾ ਵੀ ਹੱਥ ਲੱਗੀ ਹੈ। ਦੋਵੇਂ ਗੁਰਗਾਂ ਨੂੰ ਜਾਣ ਨਹੀਂ ਦਿੱਤਾ, ਉਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕੀਤੀ, ਭੱਜਣ ਦੀ ਕੋਸ਼ਿਸ਼ ਦੇ ਵਿੱਚ ਫਾਇਰਿੰਗ ਕੀਤੀ ਗਈ ਇਹਨਾਂ ਦੋਵੇਂ ਗੁਰਗਿਆਂ ਦੇ ਵੱਲੋਂ, ਪਰ ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਬੜੀ ਹੀ ਮੁਸਤੈਦੀ ਨਾਲ ਇਹਨਾਂ ਤੇ ਜਿਹੜੇ ਕਿ ਜਵਾਬੀ ਫਾਇਰਿੰਗ ਕੀਤੀ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਢੇਰ ਕਰ ਦਿੱਤਾ। ਸੋ ਫਿਲਹਾਲ ਜਿਹੜੇ ਕਿ ਉਹ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਇਸ ਵੇਲੇ। ਸੋ ਪੁਲਿਸ ਤੇ lawrence ਗੈਂਗ ਦੇ ਗੁਰਗਿਆਂ ਵਿਚਾਲੇ ਮੁੱਠਭੇੜ ਹੋਈ ਹੈ, ਜ਼ਬਰਦਸਤ ਐਨਕਾਊਂਟਰ ਹੋਇਆ। ਮੁਲਜ਼ਮਾਂ ਨੂੰ ਹਥਿਆਰ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ, ਜਿੱਥੇ ਕਿ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ। Jalandhar ਦੇ ਵਿੱਚ ਇਹ ਵੱਡਾ ਐਨਕਾਊਂਟਰ ਹੋਇਆ, ਜਿੱਥੇ ਕਿ jalandhar commissionerate police ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। lawrence bishnoi ਗੈਂਗ ਦੇ ਗੁਰਗੇ ਨੇ ਜਿਹੜੇ ਕਿ ਉਹਨਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਤੇ ਗੁਰਗਿਆਂ ਵਿਚਾਲੇ ਮੁੱਠਭੇੜ, ਜ਼ਬਰਦਸਤ ਮੁੱਠਭੇੜ ਹੋਈ ਹੈ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਦੱਸਦੀ ਕਿ jalandhar ਦੇ ਵਿੱਚ ਇਹ ਪੁਲਿਸ ਇਹਨਾਂ ਨੂੰ ਗੁਰਗਿਆਂ ਨੂੰ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਕਿਸੇ ਜਗ੍ਹਾ ਤੇ ਲੈ ਕੇ ਗਈ ਸੀ, ਪਰ ਉੱਥੇ ਇਹਨਾਂ ਗੁਰਗਿਆਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਸੋ ਬੇਹੱਦ ਖੁੰਖਾਰ ਇਹ ਅਪਰਾਧੀ ਜਿਹੜੇ ਕਿ ਜੇਲ੍ਹ ਕੱਟ ਕੇ ਵੀ ਆਏ ਨੇ, ਕਈ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ ਤੇ ਸੋਲਾਂ ਤੋਂ ਵੱਧ ਪਰਚੇ ਨੇ ਜਿਹੜੇ ਕਿ ਇਹਨਾਂ ਤੇ ਉਹ ਦਰਜ ਨੇ। ਦੋਹਾਂ ਪਾਸਿਓਂ ਜੰਮ ਕੇ ਫਾਇਰਿੰਗ ਕੀਤੀ ਗਈ, ਜਵਾਬੀ ਫਾਇਰਿੰਗ ਵੀ ਕੀਤੀ ਪੁਲਿਸ ਨੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਦੋਵੇਂ ਗੁਰਗੇ ਜਿਹੜੇ ਕਿ ਜ਼ਖਮੀ ਹੋ ਗਏ। ਸੋ ਫਿਲਹਾਲ ਜਿਹੜੇ ਕਿ ਇਹ ਜੇਰੇ ਇਲਾਜ ਨੇ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ। ਸੋ ਮੁਲਜ਼ਮਾਂ ਨੇ ਪੁਲਿਸ ਤੇ ਗੋਲੀ ਚਲਾਈ, ਮੁੱਠਭੇੜ ਹੋਈ ਜ਼ਬਰਦਸਤ, ਦੋਹਾਂ ਪਾਸਿਓਂ ਜ਼ਬਰਦਸਤ ਹੈ ਜਿਹੜੇ ਕਿ ਉਹ ਫਾਇਰਿੰਗ ਕੀਤੀ ਗਈ। ਸੋ ਵੱਡਾ ਐਨਕਾਊਂਟਰ ਹੋਇਆ jalandhar ਦੇ ਵਿੱਚ ਪੁਲਿਸ ਤੇ lawrence ਗੈਂਗ ਦੇ ਗੁਰਗਿਆਂ ਵਿਚਾਲੇ। ਹਥਿਆਰ ਰਿਕਵਰ ਕਰਨ ਦੇ ਲਈ ਪੁਲਿਸ ਇਹਨਾਂ ਨੂੰ ਲੈ ਕੇ ਗਈ ਸੀ, ਪਰ ਇਹਨਾਂ ਗੁਰਗਿਆਂ ਦੇ ਵੱਲੋਂ ਬੇਹੱਦ ਚਲਾਕੀ ਦੇ ਨਾਲ, ਬੇਹੱਦ ਜਿਹੜੇ ਕਿ ਚਲਾਕੀ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਪਹਿਲਾਂ ਫਾਇਰਿੰਗ ਕੀਤੀ ਗਈ ਪੁਲਿਸ ਤੇ। ਤੇ ਪੁਲਿਸ ਨੇ ਵੀ ਫਿਰ ਜਵਾਬੀ ਫਾਇਰਿੰਗ ਕੀਤੀ, ਬੜੀ ਹੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਭੱਜਣ ਨਹੀਂ ਦਿੱਤਾ, ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋਏ ਤੇ ਪੁਲਿਸ ਨੇ ਸਿੱਧਾ ਤਾਬੜਤੋੜ ਗੋਲੀਆਂ ਚਲਾਈਆਂ। ਜਵਾਬੀ ਫਾਇਰਿੰਗ ਦੇ ਵਿੱਚ ਦੋਹਾਂ ਪਾਸਿਓਂ ਜ਼ਬਰਦਸਤ ਜਿਹੜੇ ਕਿ ਇਹ ਮੁੱਠਭੇੜ ਹੋਈ, ਗੋਲੀਬਾਰੀ ਹੋਈ ਹੈ, ਜਿਸ ਦੇ ਵਿੱਚ ਇਹ ਦੋਵੇਂ ਜਿਹੜੇ ਕਿ ਮੁਲਜ਼ਮ ਉਹ ਜ਼ਖਮੀ ਹੋ ਗਏ। ਦੂਸਰੀ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਨਰਿੰਦਰ, ਇਹ ਮੁੱਠਭੇੜ ਹੋਈ ਹੈ ਜਿਹੜੀ ਕਿ ਬੇਹੱਦ ਜ਼ਬਰਦਸਤ, ਜਿਹੜੇ ਕਿ ਹਥਿਆਰ ਰਿਕਵਰੀ ਦੇ ਲਈ ਪੁਲਿਸ ਲੈ ਕੇ ਗਈ ਸੀ, ਕੀ ਵਾਪਰਿਆ ਉਸ ਵੇਲੇ, ਕਿਵੇਂ ਜਿਹੜੀ ਕਿ ਇਹ ਮੁੱਠਭੇੜ ਹੋਈ?
ਹਾਂ ਬਿਲਕੁਲ, ਦੇਖੋ ਗੱਲ ਕਰੀਏ ਤੇ ਇਹ ਜਿਹੜੇ ਨੇ bishnoi ਗੈਂਗ ਦੇ ਗੁਰਗੇ ਸੀ, ਜਿਨ੍ਹਾਂ ਨੂੰ ਜਿਹੜਾ ਵਾ ਦੋ ਗੁਰਗੇ ਜਿਹੜੇ ਨੇ ਪੁਲਿਸ ਵੱਲੋਂ ਪਹਿਲਾਂ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਤੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਦੋਂ ਪਤਾ ਲੱਗਦਾ ਕਿ ਪਰਾਗਪੁਰ ਦੇ ਨੰਗਲ ਕਰਾਰ ਖਾਂ, ਜਿਹੜਾ ਪਿੰਡ ਦਾ ਨੰਗਲ ਕਰਾਰ ਖਾਂ, ਉੱਥੇ ਇਹਨਾਂ ਨੇ ਕੁਝ ਹਥਿਆਰ ਜਿਹੜੇ ਨੇ ਛੁਪਾਏ ਹੋਏ ਸੀ। ਜਦੋਂ ਪੁਲਿਸ ਉਹਨਾਂ ਨੂੰ ਹਥਿਆਰ ਰਿਕਵਰ ਕਰਨ ਵਾਸਤੇ ਆਪਣੇ ਨਾਲ ਲੈ ਕੇ ਜਾਂਦੀ ਹੈ ਤੇ ਉਸ ਵੇਲੇ ਜਿਹੜੇ ਨੇ ਇਹਨਾਂ ਵੱਲੋਂ ਪੁਲਿਸ ਉੱਤੇ ਜਿਹੜੀ ਹੈ ਉੱਥੋਂ ਫਾਇਰਿੰਗ ਜਿਹੜੀ ਹੈ ਕਰ ਦਿੱਤੀ ਜਾਂਦੀ ਹੈ, ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜੀ ਜਵਾਬੀ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੇ ਜਾਂਦੇ ਨੇ, ਤੇ ਜਿਹੜੇ ਇੱਕ ਜਿਹੜਾ ਵਾ bishnoi ਗੈਂਗ ਦਾ ਗੁਰਗਾ ਜਿਸ ਨੂੰ ਜਿਹੜੀ ਹੈ ਗੋਲੀ ਲੱਤ ਤੇ ਲੱਗਦੀ ਹੈ ਤੇ ਉਸ ਨੂੰ jalandhar ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾ ਲਿੱਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜੇ ਨੇ ਉੱਥੋਂ ਤਿੰਨ ਜਿਹੜੇ ਨੇ ਵੈਪਨ ਜਿਹੜੇ ਨੇ ਰਿਕਵਰ ਕੀਤੇ ਜਾਂਦੇ ਨੇ, ਜਿਹੜਾ ਕਿ ਇੱਕ ਜਰਮਨ ਮੇਡ ਦਾ ਵੈਪਨ ਹੈਗਾ ਵਾ, ਇੱਕ ਜਿਹੜਾ ਵਾ ਚਾਈਨਾ ਮੇਡ ਦਾ ਵੈਪਨ ਹੈਗਾ ਤੇ ਇੱਕ ਜਿਹੜਾ ਇੰਡੀਅਨ ਵੈਪਨ ਹੈਗਾ ਵਾ, ਤੇ ਕੁਝ ਜਿਹੜਾ ਵਾ ਗੋਲੀ ਸਿੱਕਾ ਵੀ ਜਿਹੜਾ ਵਾ ਬਰਾਮਦ ਕੀਤਾ ਜਾਂਦਾ ਵਾ। ਜਦੋਂ ਸਾਡੀ jalandhar ਦੇ ਪੁਲਿਸ ਕਮਿਸ਼ਨਰ ਸੀਪੀ ਸ਼ਰਮਾ ਸਵਪਨ ਸ਼ਰਮਾ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹਨਾਂ ਨੂੰ ਅੱਜ ਜਿਹੜਾ ਵਾ ਨਿਸ਼ਾਨਦੇਹੀ ਵਾਸਤੇ ਲਿਆਂਦਾ ਗਿਆ ਸੀ ਕਿ ਇੱਥੇ ਜਿਹੜੇ ਨੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀ ਜਿਹੜੇ ਕਿ ਅੱਜ ਰਿਕਵਰ ਕਰਨੇ ਸੀ, ਤੇ ਉਸ ਵੇਲੇ ਜਿਹੜੀ ਇਹਨਾਂ ਦੇ ਨਾਲ ਮੁੱਠਭੇੜ ਹੁੰਦੀ ਹੈ ਤੇ ਹੁਣ ਜਿਹੜਾ ਵਾ ਇਹਨਾਂ ਦੇ ਉੱਤੇ ਇੱਕ ਹੋਰ ਮਾਮਲਾ ਜਿਹੜਾ ਵਾ ਦਰਜ ਕਰ ਦਿੱਤਾ ਗਿਆ ਵਾ। ਤੇ ਇਹ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੇ ਉੱਤੇ ਪਹਿਲਾਂ ਹੀ ਸੋਲਾਂ ਮਾਮਲੇ ਜਿਹੜੇ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਪਹਿਲਾਂ ਦਰਜ ਕੀਤੇ ਹੋਏ ਨੇ, ਜਿਹਦੇ ਵਿੱਚੋਂ ਮਰਡਰ ਦਾ ਮਾਮਲਾ ਵੀ ਦਰਜ ਹੈਗਾ ਵਾ। ਉਸ ਤੋਂ ਇਲਾਵਾ ਅਗਰ ਗੱਲ ਕਰਦੇ ਹਾਂ ਤੇ ਫਿਰੌਤੀ ਦੇ ਮਾਮਲੇ ਦਰਜ ਹੈਗੇ ਨੇ, ਫਿਰ ਇਹਨਾਂ ਦੇ ਉੱਤੇ ਐਨਡੀਪੀਸੀ ਐਕਟ ਦੇ ਵੀ ਮਾਮਲੇ ਦਰਜ ਹੈਗੇ ਨੇ, ਨਸ਼ੇ ਦੇ ਮਾਮਲੇ ਦਰਜ ਹੈਗੇ। ਇਸੇ ਤਰ੍ਹਾਂ ਦੇ ਇਹਨਾਂ ਤੋਂ ਸੋਲਾਂ ਮਾਮਲੇ ਜਿਹੜੇ ਨੇ ਅਲੱਗ-ਅਲੱਗ ਜਿਹੜੇ ਨੇ ਇਹ ਜਗ੍ਹਾ ਦੇ ਉੱਤੇ ਦਰਜ ਸੀ, ਲੇਕਿਨ ਪੁਲਿਸ ਨੇ ਇਹਨਾਂ ਦੇ ਇੱਕ ਨਾਕੇਬੰਦੀ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਵੇਲੇ jalandhar police ਤੇ ਦੇ ਕੋਲ ਇਹਨਾਂ ਦਾ ਕੋਈ ਮਾਮਲਾ ਜਿਹੜਾ ਦਰਜ ਨਹੀਂ ਸੀ ਹੈਗਾ। ਪਰ ਅੱਜ ਇਹ ਗੋਲੀ ਤੇ ਜਦੋਂ ਇਹਨਾਂ ਨੇ ਜਵਾਬੀ ਫਾਇਰਿੰਗ ਕੀਤੀ ਹੈ, ਮੁੱਠਭੇੜ ਹੋਈ ਹੈ, ਇੱਕ ਬੜੇ ਨਾਟਕੀ ਢੰਗ ਦਾ ਜਿਹੜਾ ਵਾ ਅੱਜ ਜਿਹੜਾ ਸਾਰਾ ਸੀਨ ਵੇਖਣ ਨੂੰ ਮਿਲਿਆ ਵਾ। ਤੇ ਉੱਥੇ ਜਦੋਂ ਮੁੱਠਭੇੜ ਹੁੰਦੀ ਹੈ ਤੇ ਉਹਦੇ ਦਰਮਿਆਨ ਇੱਕ ਜਿਹੜਾ ਵਾ ਹੁਣ jalandhar police ਵੀ ਜਿਹੜਾ ਵਾ ਮਾਮਲਾ ਵਾ jalandhar ਵਿੱਚ ਇਹਨਾਂ ਦੇ ਉੱਤੇ ਜਿਹੜਾ ਦਰਜ ਕਰ ਦਿੱਤਾ ਜਾਂਦਾ ਵਾ। ਹੁਣ ਇਹਨਾਂ ਨੂੰ jalandhar ਦੇ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਪੁਲਿਸ ਇਹਨਾਂ ਕੋਲੋਂ ਰਿਮਾਂਡ ਹਾਸਲ ਕਰਕੇ ਹੁਣ ਅਗਲੀ ਕਾਰਵਾਈ ਕਰੇਗੀ ਕਿ ਇਹ ਜਿਹੜੇ ਵੈਪਨ ਜਿਹੜੇ ਬਰਾਮਦ ਕੀਤੇ ਗਏ ਨੇ ਤੇ ਕਿੱਥੋਂ ਆਏ ਸੀ ਤੇ ਹੁਣ ਕਿਹੜੀ ਜਗ੍ਹਾ ਤੇ ਜਾਣੇ ਸੀ ਤੇ ਇਹਨਾਂ ਨੂੰ ਕਿਹਨਾਂ ਨੂੰ ਸਪਲਾਈ ਦੇਣਾ ਸੀ। ਹੁਣ ਪੁਲਿਸ ਨੇ ਉਹਨਾਂ ਦੇ ਉੱਤੇ ਜਿਹੜਾ ਵਾ ਸ਼ਿਕੰਜਾ ਕੱਸਣ ਦੀ ਜਿਹੜੀ ਪੁਲਿਸ ਤਿਆਰੀ ਕਰ ਰਹੀ ਹੈ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਦਾ ਚਾਰਜ jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਸੰਭਾਲਿਆ ਗਿਆ ਵਾ, ਉਦੋਂ ਤੋਂ ਲੈ ਕੇ ਹੁਣ ਤੱਕ ਅੱਠ ਤੋਂ ਨੌ ਜਿਹੜੇ ਨੇ ਅੱਠ ਤੋਂ ਨੌ ਜਿਹੜੇ ਨੇ ਗੈਂਗਸਟਰਾਂ ਨੂੰ ਜਿਹੜਾ ਵਾ ਇਸੇ ਤਰੀਕੇ ਦੇ ਨਾਲ ਫੜਿਆ ਗਿਆ ਵਾ ਔਰ ਉਹਨਾਂ ਦੇ ਨਾਲ ਮੁੱਠਭੇੜ ਵੀ ਹੋਈ ਹੈ ਔਰ ਕਾਫੀ ਜਿਹੜੀ ਹੈ ਨੱਥ ਪਾਈ ਗਈ ਹੈ। ਤੇ ਉਹ ਅਗਰ ਦੂਜੇ ਪਾਸੇ ਗੱਲ ਕਰਦੇ ਆ ਤੇ ਅੱਜ ਜਿਹੜਾ ਵਾ ਇੱਕ ਨਾਟਕੀ ਢੰਗ ਦਾ ਜਿਹੜਾ ਵਾ encounter ਹੁੰਦਾ ਵਾ, ਜਿਹੜਾ ਕਿ ਜਿਹੜੇ ਗੋਲੀ ਇੱਥੇ ਜਿਹੜਾ ਸਵਪਨ ਸ਼ਰਮਾ ਦੱਸਿਆ ਕਿ ਚਾਰ ਰਾਉਂਡ ਜਿਹੜੇ ਨੇ ਫਾਇਰ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ bishnoi ਗੈਂਗ ਦੇ ਗੁਰਗਿਆਂ ਵੱਲੋਂ, ਤੇ ਉਸ ਤੋਂ ਬਾਅਦ ਤਿੰਨ ਰਾਉਂਡ ਜਿਹੜੇ ਨੇ ਪੁਲਿਸ ਵੱਲੋਂ ਫਾਇਰ ਕੀਤੇ ਜਾਂਦੇ ਨੇ, ਜਿਹੜੇ ਕਿ ਉਹਦੇ ਇੱਕ ਲੱਤ ਤੇ ਜਿਹੜੀ ਹੈ ਗੁਰਗੇ ਤੇ ਗੋਲੀ ਲੱਗਦੀ ਹੈ ਤੇ ਉਸ ਨੂੰ ਹੁਣ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਵਾ, ਜਿਹੜਾ ਕਿ ਜੇਰੇ ਇਲਾਜ ਹੈਗਾ ਪਰ ਖਤਰੇ ਤੋਂ ਬਾਹਰ ਹੈਗਾ। ਜੀ
ਇਹਨਾਂ ਗੁਰਗਿਆਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਫਾਇਰਿੰਗ ਕੀਤੀ ਗਈ, ਜ਼ਬਰਦਸਤ ਫਾਇਰਿੰਗ ਦੋਹਾਂ ਪਾਸਿਆਂ ਤੋਂ ਹੋਈ, ਜਿਵੇਂ ਕਿ ਤੁਸੀਂ ਦੱਸਿਆ ਕਈ ਸਾਰੇ ਰਾਉਂਡ ਫਾਇਰ ਵੀ ਕੀਤੇ ਗਏ। ਫਿਲਹਾਲ ਜਿਹੜੇ ਕਿ ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਫੜ ਲਿਆ ਗਿਆ, ਇਹਨਾਂ ਨੂੰ ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਗਿਆ। ਹਾਲਾਂਕਿ ਨਹੀਂ ਤਾਂ ਕਿਉਂਕਿ ਜਿਹੜੇ ਕਿ ਬੇਹੱਦ ਖੁੰਖਾਰ ਅਪਰਾਧੀ ਨੇ, ਇਹ ਸੋਲਾਂ ਤੋਂ ਵੱਧ ਪਰਚੇ ਦਰਜ ਨੇ ਤੇ ਜੇਲ੍ਹ ਵਿੱਚ ਵੀ ਜਿਹੜੀ ਕਿ ਸਜ਼ਾ ਕੱਟ ਕੇ ਆ ਚੁੱਕੇ ਨੇ, ਕੋਈ ਵੱਡੀ ਵਾਰਦਾਤ ਵੀ ਕਰ ਸਕਦੇ ਸਨ। ਜੀ
ਹਾਂ ਬਿਲਕੁਲ, ਦੇਖੋ ਇਹਨਾਂ ਨੇ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਿਉਂਕਿ ਜਿਹੜੇ ਅਗਰ ਗੱਲ ਕਰੀਏ ਤੇ ਜਿਹੜੇ ਹਥਿਆਰ ਬਰਾਮਦ ਕੀਤੇ ਗਏ ਨੇ, ਜਿਹੜੇ ਛੁਪਾਏ ਗਏ ਸੀ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਛੁਪਾਏ ਗਏ ਸੀ ਔਰ ਇਹ ਇਹਨਾਂ ਨੇ ਕਿਤੇ ਸਪਲਾਈ ਕਰਨੀ ਸੀ, ਹਥਿਆਰਾਂ ਦੀ ਸਪਲਾਈ ਕਰਨੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਜਰਮਨ ਮੇਡ ਦਾ ਹਥਿਆਰ ਸੀ ਔਰ ਵਿਦੇਸ਼ੀ ਹਥਿਆਰ, ਯਾਨੀ ਕਿ ਇੱਕ ਚਾਈਨਾ ਮੇਡ ਦਾ, ਇੱਕ ਜਰਮਨ ਮੇਡ ਦਾ ਔਰ ਇੱਕ ਇੰਡੀਅਨ ਮੇਡ ਦਾ ਹਥਿਆਰ ਸੀ, ਜਿਹਦੇ ਦੋ ਜਿਹੜੇ ਨੇ ਵਿਦੇਸ਼ੀ ਜਿਹੜੇ ਨੇ ਹਥਿਆਰ ਵੀ ਇਹਨਾਂ ਕੋਲ ਬਰਾਮਦ ਕੀਤੇ ਗਏ ਨੇ।
ਜੀ
ਔਰ ਵੱਡੀ ਗੱਲ ਇਹ ਹੈ ਕਿ ਹਥਿਆਰ ਕਿੱਥੇ ਜਾਣੇ ਸੀ ਔਰ ਕਿਹੜੀ ਵੱਡੀ ਵਾਰਦਾਤ ਨੂੰ jalandhar ਦੇ ਵਿੱਚ ਅੰਜਾਮ ਦੇਣਾ ਦੇਣਾ ਸੀ, ਜਿਹੜੇ ਕਿ ਪੁਲਿਸ ਵੱਲੋਂ ਜਿਹੜੀ ਵਿਫਲ ਕਰ ਦਿੱਤੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ jalandhar ਦੇ ਪਰਾਗਪੁਰ ਦੇ ਪਿੰਡ ਨੰਗਲ ਕਰਾਰ ਖਾਂ ਦੇ ਵਿੱਚ ਉਹਨਾਂ ਨੇ ਹਥਿਆਰ ਛੁਪਾਏ ਸੀ। ਕਿ ਨੰਗਲ ਕਰਾਰ ਖਾਂ ਦੇ ਵਿੱਚ ਜਿਹੜੇ ਹਥਿਆਰ ਛੁਪਾਏ ਗਏ ਸੀ, ਹੁਣ ਪੁਲਿਸ ਇਹ ਇਨਵੈਸਟੀਗੇਸ਼ਨ ਕਰੇਗੀ ਕਿ ਨੰਗਲ ਕਰਾਰ ਖਾਂ ਦੇ ਵਿੱਚ ਜਿਹੜੇ ਹਥਿਆਰ ਛੁਪਾਏ ਗਏ ਸੀ, ਕਿ ਉੱਥੇ ਕਿਸੇ ਨੂੰ ਸਪਲਾਈ ਦੇਣੀ ਸੀ ਜਾਂ jalandhar ਦੇ ਵਿੱਚ ਕਿਸੇ ਨੂੰ ਜਾਂ jalandhar ਸਿਟੀ ਵਿੱਚ ਸਪਲਾਈ ਦੇਣੀ ਸੀ, ਕਿੰਨਾਂ ਦੇ ਨਾਲ ਇਹਨਾਂ ਦੇ ਲਿੰਕ ਜਿਹੜੇ ਹੈਗੇ ਸੀ। ਤੇ ਹੁਣ ਪੁਲਿਸ ਜਿਹੜੀ ਹੈ ਇਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਅੱਜ ਜਿਹੜਾ ਮਾਮਲਾ ਦਰਜ ਕੀਤਾ ਗਿਆ jalandhar police ਵੱਲੋਂ, ਇਹ ਪਹਿਲਾ ਮਾਮਲਾ jalandhar police ਵੱਲੋਂ ਅੱਜ ਇਹਨਾਂ ਦੇ ਉੱਤੇ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਹੁਣ ਜਿਹੜੀ ਹੈ ਪੁਲਿਸ ਇਹਦੀ ਗਹਿਨਤਾ ਨਾਲ ਜਿਹੜੀ ਹੈ ਹੁਣ ਇਨਵੈਸਟੀਗੇਸ਼ਨ ਕਰੇਗੀ, ਇਹਨਾਂ ਕੋਲੋਂ ਜਾਂਚ ਕਰੇਗੀ ਔਰ ਇਹਨਾਂ ਕੋਲੋਂ ਪੁੱਛਗਿੱਛ ਕਰੇਗੀ ਕਿ ਹਥਿਆਰ ਜਿਹੜੇ ਨੇ ਕਿੱਥੋਂ ਆਏ ਨੇ, ਕਿੱਥੇ ਜਾਣੇ ਸੀ ਔਰ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿ ਜਿਹੜੀ jalandhar police ਵੱਲੋਂ ਜਿਹੜੀ ਹੈ ਉਸ ਨੂੰ ਬੜੇ ਤਰੀਕੇ ਦੇ ਨਾਲ, ਜਿਹੜੀ ਮੁਸਤੈਦੀ ਦੇ ਨਾਲ ਜਿਹੜਾ ਵਾ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਵਾ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ, ਤਾਂ ਕਿ jalandhar ਦੇ ਵਿੱਚ ਕੋਈ ਵੱਡੀ ਵਾਰਦਾਤ ਨਾ ਹੋ ਸਕੇ, ਉਸ ਨੂੰ ਤੋਂ ਜਿਹੜਾ ਵਾ jalandhar ਨੂੰ ਜਿਹੜਾ ਵਾ ਉਹ ਬਚਾਇਆ ਜਾਂਦਾ ਵਾ। ਜੀ
ਜੀ ਬਿਲਕੁਲ, ਇਹ ਦੋ ਜਿਹੜੇ ਕਿ ਮੁਲਜ਼ਮ ਸੀ ਜਿਹੜੇ ਕਿ ਪੁਲਿਸ ਦੇ ਗ੍ਰਿਫਤ ਦੇ ਵਿੱਚ ਸਨ, ਉਹਨਾਂ ਨੂੰ ਹਥਿਆਰ ਰਿਕਵਰੀ ਕਰਨ ਦੇ ਲਈ ਜਿਹੜੀ ਕਿ ਪੁਲਿਸ ਲੈ ਕੇ ਗਈ ਸੀ। ਤਾਂ ਇਸ ਬਾਰੇ ਕੁਝ ਜਾਣਕਾਰੀ ਮਿਲ ਪਾਈ ਕਿ ਹੋਰ ਵੀ ਕੋਈ ਸਾਥੀ ਸੀਗੇ ਇਹਨਾਂ ਦੇ ਨਾਲ, ਇਸ ਦੇ ਬਾਰੇ ਕੁਝ ਜਾਣਕਾਰੀ ਮਿਲ ਪਾਈ ਹੈ?
ਹਾਂਜੀ ਬਿਲਕੁਲ, ਮੈਂ ਇੱਥੇ ਜੋ ਦੱਸਣਾ ਚਾਹਾਂਗਾ ਕਿ ਇਹਨਾਂ ਦੇ ਨਾਲ ਸਿਰਫ ਦੋ ਬੰਦੇ ਸੀ, ਇਹਨਾਂ ਨੂੰ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤਾ ਹੋਇਆ ਸੀ, ਕਿ ਕੋਈ ਇਹ ਨਹੀਂ ਵੀ ਇਹਨਾਂ ਨੂੰ ਆਪਾਂ ਅੱਜ ਇੱਥੇ ਗ੍ਰਿਫਤਾਰ ਕੀਤਾ ਗਿਆ, ਲੇਕਿਨ ਪੁਲਿਸ ਨੇ ਇਹਨਾਂ ਨੂੰ ਨਾਕੇਬੰਦੀ ਦੌਰਾਨ ਪਹਿਲਾਂ ਗ੍ਰਿਫਤਾਰ ਕੀਤਾ ਸੀ। ਔਰ ਇਹਨਾਂ ਕੋਲੋਂ ਜਦੋਂ ਪੁ- ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਦੇ ਦਰਮਿਆਨ ਜਿਹੜਾ ਵਾ ਪਤਾ ਚੱਲਦਾ ਵਾ ਵੀ ਇਹਨਾਂ ਨੇ ਜਿਹੜਾ ਵਾ jalandhar ਦੇ ਪਰਾਗਪੁਰ ਦੇ ਨੰਗਲ ਕਰਾਰ ਖਾਂ ਦੇ ਵਿੱਚ ਕੁਛ ਹਥਿਆਰ ਜਿਹੜੇ ਨੇ ਛੁਪਾਏ ਹੋਏ ਨੇ। ਪੁਲਿਸ ਉਹਨਾਂ ਨੂੰ ਰਿਕਵਰ ਕਰਨ ਵਾਸਤੇ ਉਹਨਾਂ ਨੂੰ ਲੈ ਕੇ ਆਉਂਦੀ ਹੈ। ਜਦੋਂ ਇਹਨਾਂ ਨੂੰ ਇੱਥੇ ਲੈ ਕੇ ਆਉਂਦੇ ਤਾਂ ਉਸ ਵੇਲੇ ਸਾਰੀ ਜਿਹੜੀ ਹੈ ਨਾਟਕੀ ਢੰਗ ਦੀ ਜਿਹੜੀ ਘਟਨਾ ਹੁੰਦੀ ਹੈ, ਜਦੋਂ ਕਿ ਉਹ ਆਪਣਾ bishnoi ਗੈਂਗ ਦੇ ਜਿਹੜੇ ਗੁਰਗੇ ਨੇ ਉਹਨਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਜਵਾਬੀ ਫਾਇਰਿੰਗ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਇਹ ਸਾਰਾ ਜਿਹੜਾ ਵਾ ਇੱਕ ਨਾਟਕੀ ਢੰਗ ਦਾ ਜਿਹੜਾ ਸੀਨ ਜਿਹੜਾ ਵਾ ਕ੍ਰੀਏਟ ਹੁੰਦਾ, ਜਿਹੜਾ ਉੱਥੇ ਦੇਖਿਆ ਜਾਂਦਾ ਵਾ, ਉਹ ਜਿਸ ਨੂੰ ਜਿਹੜਾ ਵਾ ਤੇ jalandhar ਦੇ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਵਾ ਜਿਹੜੀ ਉਹਨਾਂ ਨੂੰ ਇਹਨਾਂ ਨੂੰ ਸਫਲਤਾ ਜੇ ਨਹੀਂ ਹਾਸਲ ਹੁੰਦੀ, ਕਿਉਂਕਿ ਇਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਇਹ ਦੌੜਨ ਦੇ ਵਿੱਚ ਜਾਂ ਭੱਜਣ ਦੇ ਵਿੱਚ ਨਹੀਂ ਕਾਮਯਾਬ ਹੋਏ ਪਏ। ਜੋ ਇਹ ਗੁਰਗੇ ਸੋਚੇ ਚਾਹੁੰਦੇ ਸੀ ਕਿ ਅਸੀਂ ਉੱਥੇ ਹਥਿਆਰ ਬਰਾਮਦ ਕਰਨ ਦੇ ਕਰਵਾਉਣ ਦੇ ਲਈ ਜਾਵਾਂਗੇ ਤੇ ਅਸੀਂ ਉੱਥੋਂ ਫਰਾਰ ਹੋ ਜਾਵਾਂਗੇ, ਪਰ jalandhar police ਦੀ ਮੁਸਤੈਦੀ ਦੇ ਨਾਲ ਉਹ ਫਰਾਰ ਹੋਣ ਦੇ ਵਿੱਚ ਨਾਕਾਮ ਹੋਏ ਨੇ।
ਜੀ
ਪੁਲਿਸ ਨੇ ਉਹਨਾਂ ਨੂੰ ਫਿਰ ਉੱਥੇ ਜਿਹੜਾ ਦਬੋਚ ਲਿਆ ਵਾ ਤੇ ਉਹਨਾਂ ਕੋਲ ਜਿਹੜੇ ਨੇ ਹਥਿਆਰ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਹੁਣ ਪੁਲਿਸ ਇਹਨਾਂ ਕੋਲੋਂ ਇਹ ਇਹ ਪੁੱਛਗਿੱਛ ਕਰੇਗੀ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਜਿਹੜੇ ਨੇ ਸਾਥੀ ਜਿਹੜੇ ਨੇ jalandhar ਵਿੱਚ ਛੁਪੇ ਹੋਏ ਨੇ ਜਾਂ ਇਹਨਾਂ ਦੇ ਜਿਹੜੇ ਹੋਰ ਸਾਥੀ ਕਿਹੜੇ ਕਿਹੜੇ ਹੈਗੇ ਨੇ। ਹੁਣ jalandhar ਦੀ ਜਿਹੜੀ ਪੁਲਿਸ ਹੈ ਇਹਨਾਂ ਦੇ ਉੱਤੇ ਜਿਹੜੀ ਟਾਰਗੇਟ ਕਰਕੇ ਇਹਨਾਂ ਕੋਲੋਂ ਜਿਹੜੀ ਸਾਰੀ ਪੁੱਛਗਿੱਛ ਇਹ ਕਰੇਗੀ। ਫਿਲਹਾਲ ਇਹ ਦੋ ਜਿਹਨੇ ਇਕੱਲੇ ਦੋ ਹੀ ਗੁਰਗੇ ਸੀ ਜਿਹੜੇ ਪੁਲਿਸ ਦੇ ਜਿਹੜੇ ਨੇ ਹੱਥੇ ਚੜ੍ਹਦੇ ਹੈਗੇ ਨੇ ਔਰ ਉਹਨਾਂ ਕੋਲੋਂ ਜਿਹੜੀ ਹੈ ਅੱਜ ਹਥਿਆਰ ਬਰਾਮਦ ਕੀਤੇ ਜਾਂਦੇ ਨੇ। ਜੀ।
ਜੀ ਬਿਲਕੁਲ ਜੀ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ।